ਸ਼ੁਰੂ ਹੁੰਦੀ ਜੀ, ਕਾਫੀ ਲੰਮੀ ਚਰਿੱਤਰ ਹੈ। ਦੇਖਦੇ ਹਾਂ ਜੀ ਇੱਕ ਵੀਡੀਓ 'ਚ ਹੁੰਦਾ ਕਿ ਦੋਵਾਂ 'ਚ ਕਰਨਾ ਪੈਣਾ ਜੀ। ਕਹਿੰਦੇ ਰਾਜੇ ਨੇ ਪੁੱਤਰ ਨੂੰ ਜੇਲ੍ਹ ਭੇਜ ਦਿੱਤਾ ਅਤੇ ਸਵੇਰ ਹੁੰਦਿਆਂ ਹੀ ਮੁੜ ਆਪਣੇ ਪਾਸ ਸੱਦ ਲਿਆ ਤੇ ਵਜ਼ੀਰ ਨੇ ਆ ਕੇ ਕਥਾ ਉਚਾਰੀ ਅਤੇ ਰਾਜੇ ਦਾ ਹੋਰ ਵੀ ਵਿਸ਼ਵਾਸ ਬੱਝ ਗਿਆ। ਦੋਹਰਾ। ਬਦਸਗਾ ਸ਼ਹਿਰ ਦਾ ਇੱਕ ਮੁਗਲ ਦੀ ਇਸਤਰੀ ਰਹਿੰਦੀ ਸੀ। ਉਸਨੇ ਜੋ ਚਰਿੱਤਰ ਖੇਡਿਆ ਹੈ ਰਾਜਨ, ਹੁਣ ਉਸ ਨੂੰ ਸੁਣੋ। ਬਿਤਨਮਤੀ ਨਾਂ ਦੀ ਇੱਕ ਇਸਤਰੀ ਇੱਕ ਮੁਗਲ ਨਾਲ ਪਿਆਰ ਕਰਦੀ ਸੀ। ਉਹ ਅਨੇਕ ਪ੍ਰਕਾਰ ਦੇ ਜਾਦੂ ਟੂਣਿਆਂ ਤੇ ਵਸ ਕਰਨ ਵਾਲੇ ਮੰਤਰ ਜਾਣਦੀ ਸੀ। ਅੜਿੱਲ। ਇੱਕ ਦਿਨ ਉਸਨੇ ਆਪਣੀ ਇੱਕ ਸਹੇਲੀ ਨੂੰ ਸੱਦਿਆ ਅਤੇ ਉਸ ਨਾਲ ਇੱਕ ਸ਼ਰਤ ਲਗਾਈ ਕਿ ਕੱਲ੍ਹ ਮੈਂ ਇੱਕ ਮਿੱਤਰ ਮੁਗਲ ਦੇ ਬਾਗ ਵਿੱਚ ਜਾਵਾਂਗੀ ਅਤੇ ਇੱਕ ਮੂਰਖ ਦੇ ਵੇਖਦਿਆਂ ਹੀ ਦੂਸਰੇ ਮਿੱਤਰ ਨਾਲ ਭੋਗ ਕਰਾਂਗੀ। ਦੋਹਰਾ। ਦੂਜੀ ਸਖੀ ਨੇ ਆਖਿਆ ਕਿ ਹੇ ਸਖੀ, ਮੇਰੀ ਗੱਲ ਸੁਣ, ਮੈਂ ਇੱਕ ਮਿੱਤਰ ਨਾਲ ਭੋਗ ਕਰਾਂਗੀ ਅਤੇ ਦੂਜੇ ਮਿੱਤਰ ਦੇ ਹੱਥੋਂ ਨਾਲਾ ਬਣਵਾਵਾਂਗੀ। ਚੌਪਈ। ਸ਼ਾਮ ਨੂੰ ਜਦੋਂ ਸੂਰਜ ਡੁੱਬ ਗਿਆ ਅਤੇ ਚੜ੍ਹਦੇ ਪਾਸਿਓਂ ਚੰਦਰਮਾ ਪ੍ਰਗਟ ਹੋਇਆ ਤਾਂ ਭਾਗਾਂ ਵਾਲੀਆਂ ਇਸਤਰੀਆਂ ਨੂੰ ਬੜਾ ਸੁੱਖ ਪ੍ਰਾਪਤ ਹੋਇਆ ਅਤੇ ਵਿਛੋੜੇ ਵਾਲੀਆਂ ਨੂੰ ਚੰਦਰਮਾ ਤੀਰ ਨਾਲ ਵਿੰਨ੍ਹਣ ਲੱਗਾ। ਦੋਹਰਾ। ਸੂਰਜ ਡੁੱਬ ਗਿਆ ਤੇ ਚੰਦਰਮਾ ਆਕਾਸ਼ ਮੰਡਲਾ ਰਿਹਾ ਸੀ। ਇਸਤਰੀਆਂ ਤੇ ਮਰਦ ਇੱਕ ਦੂਸਰੇ ਨਾਲ ਲਿਪਟਣ ਲੱਗ ਗਏ ਸਨ। ਸੂਰਜ ਚੜ੍ਹਨ ਤੋਂ ਪਹਿਲਾਂ ਤਾਰੇ ਇਸ ਤਰ੍ਹਾਂ ਅਲੋਪ ਹੋ ਗਏ ਜਿਵੇਂ ਵੱਡੇ ਥਾਣੇਦਾਰ ਦੇ ਆਉਣ ਤੇ ਛੋਟੇ-ਮੋਟੇ ਸਿਪਾਹੀ ਇੱਧਰ-ਉੱਧਰ ਹੋ ਜਾਂਦੇ ਨੇ। ਚੌਪਈ। ਸੂਰਜ ਡੁੱਬਣ ਦੇ ਨਾਲ ਹੀ ਭੋਗ ਬਿਲਾਸ ਸ਼ੁਰੂ ਹੋ ਗਿਆ ਅਤੇ ਚਾਰ ਪਹਿਰ ਇੱਕ ਘੜੀ ਦੇ ਸਮਾਨ ਬੀਤਣ ਲੱਗਾ। ਚਾਰ ਪਹਿਰ ਤੱਕ ਸਾਰੇ ਇੱਕ ਦੂਜੇ ਨਾਲ ਗਰਦਨਾਂ ਅਤੇ ਖੁੱਚਾਂ ਫੜ ਕੇ ਸੁੱਤੇ ਰਹੇ। ਦੋਹਰਾ। ਇਸ਼ਨਾਨ, ਖਾਣ ਅਤੇ ਦਾਨ ਲਈ ਦਿਨ ਵਿਖਾਈ ਦਿੰਦੇ ਹੈ। ਦਿਨ ਵਿੱਚ ਹੀ ਖੋਟੇ ਆਦਮੀਆਂ ਦਾ ਨਾਸ ਅਤੇ ਗਰੀਬ ਧਰਮੀਆਂ ਦਾ ਉਧਾਰ ਅਤੇ ਪਾਪੀਆਂ ਨੂੰ ਸਾੜਿਆ ਜਾਂਦਾ ਹੈ। ਸਵਈਆ। ਰਾਤ ਦਾ ਜਾਣਾ ਵੇਖ ਕੇ ਇਸਤਰੀ ਦੇ ਮਨ ਵਿੱਚ ਦੁੱਖ ਵੱਧ ਗਿਆ। ਐਸਾ ਲੱਗ ਰਿਹਾ ਸੀ ਕਿ ਜਿਸ ਤਰ੍ਹਾਂ ਸਵੇਰੇ ਆਪਣਾ ਆਂਚਲ ਫੈਲਾ ਕੇ ਤਾਰੇ ਰੂਪੀ ਮੋਤੀਆਂ ਨੂੰ ਛੁਪਾ ਲਿਆ ਹੈ। ਕਾਮਨੀ ਚਾਹੁੰਦੀ ਏ ਕਿ ਚੰਦਰਮਾ ਚੜ੍ਹਿਆ ਰਹੇ। ਉਹ ਆਪਣੇ ਪਿਆਰ ਅਤੇ ਸਰੀਰ ਤੋਂ ਤਾਰਾ ਰੂਪੀ ਸਫੈਦ ਬੂੰਦਾਂ ਨੂੰ ਪੂੰਝ ਰਹੀ ਏ ਅਤੇ ਇਸ ਲਈ ਉਹ ਸੂਰਜ ਵੱਲ ਮੂੰਹ ਕਰਕੇ ਗਾਲਾਂ ਕੱਢ ਰਹੀ ਏ। ਭੁਜੰਗ ਛੰਦ।
ਮੁਗਲ ਦੀ ਇਸਤਰੀ ਬਿਤਨਮਤੀ ਕਹਿੰਦੀ ਹੈ, ਹੇ ਪ੍ਰਾਣੀ ਪਿਆਰੇ, ਵਧੀਆ ਅੱਛੇ ਫੁੱਲ ਖਿੜੇ ਹੋਏ ਇਸ ਤਰ੍ਹਾਂ ਸੁੰਦਰ ਲੱਗ ਰਹੇ ਨੇ ਕਿ ਜਿਸ ਤਰ੍ਹਾਂ ਕਾਮਦੇਵ ਪ੍ਰਤੱਖ ਵਿਚਰ ਰਹੇ ਹਨ, ਉਹ ਸੁੰਦਰ ਫੁੱਲ ਕਾਮਦੇਵ ਦੇ ਤੀਰ ਵਾਂਗ ਲੱਗ ਰਹੇ ਹਨ। ਉਹ ਇਸ ਤਰ੍ਹਾਂ ਹਨ ਕਿ ਜਿਨ੍ਹਾਂ ਨੂੰ ਕ੍ਰਿਸ਼ਨ ਨੇ ਵੀ ਸੁਣਿਆ ਵੇਖਿਆ ਨਹੀਂ ਹੋਣਾ। ਉਸ ਫੁੱਲਾਂ ਵਾਲੇ ਬਾਗ ਵਿੱਚ ਮੈਂ ਫਲ ਖਾਵਾਂਗੀ ਅਤੇ ਭੋਗ ਦੇ ਰਾਹੀਂ ਤੁਹਾਨੂੰ ਪ੍ਰਸੰਨ ਕਰਾਂਗੀ। ਹੁਣ ਛੇਤੀ ਕਰੋ ਅਤੇ ਸਵੇਰ ਹੋਣ ਤੋਂ ਪਹਿਲਾਂ ਹੀ ਉੱਥੇ ਜਾ ਕੇ ਮਨ ਦੇ ਸਾਰੇ ਦੁੱਖਾਂ ਨੂੰ ਦੂਰ ਕਰ ਲਈਏ। ਅੜਿੱਲ। ਉਹਨੇ ਇੱਕ ਸਿਆਣੀ ਸਖੀ ਨੂੰ ਸੱਦਿਆ ਅਤੇ ਆਪਣੇ ਹੋਰ ਪ੍ਰੇਮੀ ਨੂੰ ਸੱਦਣ ਦਾ ਭੇਦ ਸਮਝਾਇਆ। ਉਸ ਦੇ ਹੱਥ ਪੱਤਰ ਲਿਖ ਦਿੱਤਾ ਅਤੇ ਕਿਹਾ ਕਿ ਪ੍ਰੇਮੀ ਨੂੰ ਆਖ ਦਈਂ ਕਿ ਕੱਲ੍ਹ ਬਾਗ ਵਿੱਚ ਪਹੁੰਚ ਜਾਏ। ਆਪਣੇ ਪਿਆਰੇ ਨੂੰ ਇਹ ਭੇਦ ਸਮਝਾਇਆ ਕਿ ਕੱਲ੍ਹ ਸਾਡੇ ਬਾਗ ਵਿੱਚ ਆਉਣਾ ਅਤੇ ਜਦੋਂ ਮੈਂ ਮੁਗਲ ਨੂੰ ਦਰੱਖਤ ਉੱਤੇ ਚੜ੍ਹਾਵਾਂ ਤਾਂ ਤੁਸੀਂ ਤੁਰੰਤ ਮੇਰੇ ਨਾਲ ਆ ਕੇ ਮਿਲਣਾ। ਦੋਹਰਾ। ਦੂਜੇ ਦਿਨ ਤੜਕੇ ਮੁਗਲ ਨੂੰ ਨਾਲ ਲੈ ਕੇ ਪ੍ਰਸੰਨਤਾ ਨਾਲ ਬਾਗ ਵਿੱਚ ਚਲੀ ਗਈ। ਸ਼ਰਾਬ ਅਤੇ ਹੋਰ ਰਸ ਕਸ ਨਾਲ ਲੈ ਕੇ ਗਈ। ਇੱਧਰ ਉਹ ਮੁਗਲ ਨੂੰ ਲੈ ਕੇ ਚੱਲੀ ਅਤੇ ਉੱਧਰ ਆਪਣੇ ਪ੍ਰੇਮੀ ਰਾਜੇ ਦੇ ਪੁੱਤਰ ਨੂੰ ਸੱਦ ਲਿਆ। ਉੱਥੇ ਪਹੁੰਚ ਕੇ ਉਹ ਫਲ ਖਾਣ ਲਈ ਦੌੜ ਕੇ ਦਰੱਖਤ ਉੱਤੇ ਚੜ੍ਹੀ। ਦਰੱਖਤ 'ਤੇ ਚੜ੍ਹ ਕੇ ਉਸਨੇ ਮੁਗਲ ਨੂੰ ਆਖਿਆ ਕਿ ਇਹ ਤੁਸੀਂ ਕੀ ਕਰ ਰਹੇ ਹੋ? ਮੇਰੇ ਵੇਂਹਦੇ ਵੇਂਹਦੇ ਹੋਰ ਇਸਤਰੀ ਨਾਲ ਰਮਨ ਕਰਦਿਆਂ ਤੁਹਾਨੂੰ ਸ਼ਰਮ ਨਹੀਂ ਆਉਂਦੀ? ਦਰੱਖਤ ਤੋਂ ਉਤਰ ਕੇ ਉਸਨੇ ਆਖਿਆ ਕਿ ਉਹ ਇਸਤਰੀ ਕਿੱਥੇ ਗਈ ਹੈ ਜਿਸ ਨਾਲ ਤੁਸੀਂ ਬੜੇ ਪ੍ਰਸੰਨ ਚਿੱਤ ਹੋ ਕੇ ਭੋਗ ਕਰ ਰਹੇ ਸੀ? ਮੈਂ ਹੋਰ ਕਿਸੇ ਨਾਲ ਨਹੀਂ ਸੀ, ਇਹ ਕੀ ਭੇਦ ਹੈ? ਉਸ ਬੰਦੇ ਨੇ ਜਨਾਨੀ ਨੂੰ ਕਿਹਾ। ਇਸਤਰੀ ਨੇ ਆਖਿਆ, ਲੱਗਦਾ ਹੈ ਕਿ ਇਸ ਦਰੱਖਤ ਵਿੱਚ ਕੋਈ ਕਰਾਮਾਤ ਹੈ। ਇਹ ਕਹਿ ਕੇ ਉਹ ਚੁੱਪ ਹੋ ਗਈ। ਉਹ ਮੁਗਲ ਸੋਚਦਾ ਹੋਇਆ ਦੌੜ ਕੇ ਦਰੱਖਤ 'ਤੇ ਜਾ ਚੜ੍ਹਿਆ ਅਤੇ ਇੱਧਰ ਉਸ ਇਸਤਰੀ ਨੇ ਰਾਜੇ ਦੇ ਪੁੱਤਰ ਨੂੰ ਨੇੜੇ ਸੱਦ ਕੇ ਉਸ ਨਾਲ ਭੋਗ ਕੀਤਾ। ਰਾਜੇ ਦੇ ਪੁੱਤਰ ਨੂੰ ਵੇਖ ਕੇ ਮੁਗਲ ਪੁਕਾਰਦਾ ਹੋਇਆ ਦਰੱਖਤ ਤੋਂ ਥੱਲੇ ਉਤਰਿਆ। ਉਸ